ਘਰ ਵਿੱਚ ਨਹੀਂ ਰਹਿੰਦੀ ਬਰਕਤ ਤਾਂ ਅੱਜ ਹੀ ਛੱਡ ਦਿਓ ਇਹ 30 ਕੰਮ। ਦੋਸਤੋ, ਅੱਜ ਕੱਲ੍ਹ ਹਰ ਕੋਈ ਸ਼ਿਕਾਇਤ ਕਰਦਾ ਹੈ ਕਿ ਘਰ ਵਿੱਚ ਬਰਕਤ ਨਹੀਂ ਰਹਿੰਦੀ, ਪੈਸੇ ਵਿੱਚ ਬਰਕਤ ਨਹੀਂ ਹੈ ਅਤੇ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ। ਜੇਕਰ ਤੁਹਾਡੇ ਨਾਲ ਵੀ ਅਜਿਹਾ ਹੋ ਰਿਹਾ ਹੈ ਤਾਂ ਤੁਹਾਨੂੰ ਇਸ ਦਾ ਕਾਰਨ ਲੱਭਣਾ ਪਵੇਗਾ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਸਾਰੇ ਅਜਿਹੇ ਕੰਮਾਂ ਬਾਰੇ ਦੱਸਣ ਜਾ ਰਹੇ ਹਾਂ ਜੋ ਤੁਹਾਡੇ ਘਰ ਦੀ ਬਰਕਤ ਨੂੰ ਖਤਮ ਕਰਦੇ ਹਨ। ਜੇਕਰ ਤੁਸੀਂ ਇਹਨਾਂ ਕੰਮਾਂ ਨੂੰ ਕਰਨ ਤੋਂ ਪਰਹੇਜ਼ ਕਰੋਗੇ ਤਾਂ ਤੁਹਾਡੇ ਘਰ ਤੋਂ ਗਰੀਬੀ ਦੂਰ ਹੋ ਜਾਵੇਗੀ ਅਤੇ ਖੁਸ਼ਹਾਲੀ ਵਾਪਸ ਆ ਜਾਵੇਗੀ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ NK voice ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਦਬਾ ਲੈਣਾ। ਇਸ ਦੇ ਨਾਲ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ ਤਾਂ ਕਿ ਮਾਤਾ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਤੇ ਬਣਿਆ ਰਹੇ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਗਰੀਬੀ ਦਾ ਕਾਰਨ ਬਣਨ ਵਾਲੇ 30 ਕੰਮ। ਨੰਬਰ 1, ਨਹਾਉਂਦੇ ਸਮੇਂ ਪਿਸ਼ਾਬ ਕਰਨਾ। ਜੇਕਰ ਤੁਸੀਂ ਜਾਣੇ ਅਣਜਾਣੇ ਵਿੱਚ ਨਹਾਉਣ ਵਾਲੀ ਥਾਂ ਤੇ ਪਿਸ਼ਾਬ ਕਰਦੇ ਹੋ ਤਾਂ ਇਹ ਵੀ ਤੁਹਾਡੇ ਘਰ ਵਿੱਚ ਗਰੀਬੀ ਦਾ ਕਾਰਨ ਹੋ ਸਕਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਨਹਾਉਣ ਵਾਲੀ ਥਾਂ ਤੇ ਪਿਸ਼ਾਬ ਕਰਨ ਨਾਲ ਪਵਿੱਤਰਤਾ ਭੰਗ ਹੁੰਦੀ ਹੈ, ਜਿਸ ਨਾਲ ਘਰ ਵਿੱਚ ਗਰੀਬੀ ਆ ਸਕਦੀ ਹੈ। ਨੰਬਰ 2, ਟੁੱਟੀ ਹੋਈ ਕੰਘੀ ਨਾਲ ਕੰਘਾ ਕਰਨਾ। ਟੁੱਟੀ ਹੋਈ ਕੰਘੀ ਨਾਲ ਵਾਲ ਵਾਹੁਣਾ ਅਸ਼ੁਭ ਮੰਨਿਆ ਜਾਂਦਾ ਹੈ। ਟੁੱਟੀ ਕੰਘੀ ਨਾਲ ਵਾਲ ਵਾਹੁਣਾ ਸਿਹਤ ਅਤੇ ਸਹਿਜ ਦੋਵਾਂ ਲਈ ਚੰਗਾ ਨਹੀਂ ਹੁੰਦਾ ਅਤੇ ਇਸ ਨੂੰ ਨਕਾਰਾਤਮਕ ਊਰਜਾ ਦਾ ਕਾਰਨ ਮੰਨਿਆ ਜਾਂਦਾ ਹੈ। ਨੰਬਰ 3, ਟੁੱਟੀਆਂ ਚੀਜ਼ਾਂ ਦੀ ਵਰਤੋਂ ਕਰਨਾ, ਜਿਵੇਂ ਕਿ ਟੁੱਟੇ ਭਾਂਡਿਆਂ ਵਿੱਚ ਖਾਣਾ ਖਾਣਾ। ਅਜਿਹੀਆਂ ਚੀਜ਼ਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਟੁੱਟੇ ਹੋਏ ਬਰਤਨਾਂ, ਕੱਪਾਂ ਜਾਂ ਹੋਰ ਟੁੱਟੀਆਂ ਹੋਈਆਂ ਚੀਜ਼ਾਂ ਦੀ ਵਰਤੋਂ ਕਰਨ ਨਾਲ ਘਰ ਵਿੱਚ ਨਕਾਰਾਤਮਕਤਾ ਫੈਲਦੀ ਹੈ ਅਤੇ ਇਹ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 4, ਨਲ ਖੁੱਲ੍ਹਾ ਛੱਡਣਾ। ਕਈ ਲੋਕ ਨਲ ਖੁੱਲ੍ਹਾ ਛੱਡ ਦਿੰਦੇ ਹਨ, ਜਿਸ ਨਾਲ ਪਾਣੀ ਵਹਿੰਦਾ ਰਹਿੰਦਾ ਹੈ। ਇਸ ਨਾਲ ਸਰੀਰਕ ਅਤੇ ਮਾਨਸਿਕ ਪਰੇਸ਼ਾਨੀਆਂ ਆਉਂਦੀਆਂ ਹਨ। ਜੇਕਰ ਨਲ ਖਰਾਬ ਹੋ ਜਾਵੇ ਅਤੇ ਪਾਣੀ ਟਪਕਦਾ ਰਹੇ ਤਾਂ ਉਸ ਨੂੰ ਤੁਰੰਤ ਠੀਕ ਕਰਵਾਉਣਾ ਚਾਹੀਦਾ ਹੈ। ਵਾਸਤੂ ਅਨੁਸਾਰ ਨਲ ਵਿੱਚੋਂ ਲਗਾਤਾਰ ਪਾਣੀ ਦਾ ਵਹਿਣਾ ਘਰ ਵਿੱਚੋਂ ਪੈਸੇ ਦੇ ਵਹਿਣ ਦਾ ਸੰਕੇਤ ਹੁੰਦਾ ਹੈ ਅਤੇ ਇਹ ਆਰਥਿਕ ਨੁਕਸਾਨ ਦਾ ਕਾਰਨ ਬਣਦਾ ਹੈ। ਨੰਬਰ 5, ਖਰਾਬ ਘੜੀ। ਘੜੀ ਦੇ ਬੰਦ ਹੋ ਜਾਣ ਦੇ ਬਾਅਦ ਵੀ ਉਸ ਨੂੰ ਘਰ ਵਿੱਚ ਟੰਗੇ ਰਹਿਣ ਦੇਣਾ ਵਾਸਤੂ ਸ਼ਾਸਤਰ ਅਨੁਸਾਰ ਬਹੁਤ ਅਸ਼ੁਭ ਹੁੰਦਾ ਹੈ ਅਤੇ ਇਸ ਨਾਲ ਆਰਥਿਕ ਨੁਕਸਾਨ ਹੋ ਸਕਦਾ ਹੈ। ਖਰਾਬ ਘੜੀ ਨੂੰ ਘਰ ਵਿੱਚ ਟੰਗਿਆ ਰਹਿਣ ਦੇਣਾ ਤਰੱਕੀ ਵਿੱਚ ਰੁਕਾਵਟ ਅਤੇ ਬਦਕਿਸਮਤੀ ਲਿਆਉਂਦਾ ਹੈ।
ਨੰਬਰ 6, ਬਾਥਰੂਮ ਵਿੱਚ ਖਾਲੀ ਬਾਲਟੀ। ਘਰ ਦੇ ਬਾਥਰੂਮ ਵਿੱਚ ਖਾਲੀ ਬਾਲਟੀ ਰੱਖਣਾ ਨਕਾਰਾਤਮਕ ਊਰਜਾ ਦਾ ਕਾਰਨ ਬਣਦਾ ਹੈ। ਬਾਲਟੀ ਨੂੰ ਹਮੇਸ਼ਾ ਪਾਣੀ ਨਾਲ ਭਰ ਕੇ ਰੱਖਣਾ ਚਾਹੀਦਾ ਹੈ। ਨੰਬਰ 7, ਮਹਿਮਾਨ ਤੋਂ ਨਾਰਾਜ਼ ਹੋਣਾ। ਕੁਝ ਲੋਕ ਮਹਿਮਾਨ ਦੇ ਆਉਣ 'ਤੇ ਨਾਰਾਜ਼ ਹੋ ਜਾਂਦੇ ਹਨ ਅਤੇ ਸਿਰਫ ਉਹਨਾਂ ਦੇ ਜਾਣ ਦਾ ਇੰਤਜ਼ਾਰ ਕਰਦੇ ਹਨ। ਮਹਿਮਾਨ ਨੂੰ ਭਗਵਾਨ ਦਾ ਰੂਪ ਮੰਨਿਆ ਜਾਂਦਾ ਹੈ। ਉਹਨਾਂ ਦਾ ਅਪਮਾਨ ਕਰਨਾ ਜਾਂ ਉਹਨਾਂ ਤੋਂ ਨਾਰਾਜ਼ ਹੋਣਾ ਬਰਕਤਾਂ ਨੂੰ ਦੂਰ ਕਰਦਾ ਹੈ। ਨੰਬਰ 8, ਆਮਦਨੀ ਤੋਂ ਜ਼ਿਆਦਾ ਖਰਚ ਕਰਨਾ। ਆਮਦਨੀ ਤੋਂ ਜ਼ਿਆਦਾ ਖਰਚ ਕਰਨ ਦੀ ਆਦਤ ਤੁਹਾਨੂੰ ਇੱਕ ਦਿਨ ਗਰੀਬ ਬਣਾ ਸਕਦੀ ਹੈ। ਇਹ ਆਰਥਿਕ ਅਨੁਸ਼ਾਸਨ ਦੀ ਕਮੀ ਨੂੰ ਦਰਸਾਉਂਦਾ ਹੈ। ਬਿਨਾਂ ਸੋਚੇ ਸਮਝੇ ਖਰਚ ਕਰਨ ਨਾਲ ਕਰਜ਼ਾ ਅਤੇ ਗਰੀਬੀ ਆ ਸਕਦੀ ਹੈ। ਨੰਬਰ 9, ਦੰਦਾਂ ਨਾਲ ਰੋਟੀ ਤੋੜਨਾ। ਦੰਦਾਂ ਨਾਲ ਰੋਟੀ ਕੱਟ-ਕੱਟ ਕੇ ਖਾਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਇਹ ਖਾਣੇ ਦਾ ਅਪਮਾਨ ਮੰਨਿਆ ਜਾਂਦਾ ਹੈ। ਅੰਨ ਦੀ ਬੇਅਦਬੀ ਕਰਨ ਨਾਲ ਲਕਸ਼ਮੀ ਮਾਂ ਨਾਰਾਜ਼ ਹੋ ਜਾਂਦੀ ਹੈ। ਨੰਬਰ 10, ਘਰ ਦੇ ਮੁੱਖ ਦਰਵਾਜ਼ੇ ਤੇ ਹਨੇਰਾ। ਜਿਨ੍ਹਾਂ ਲੋਕਾਂ ਦੇ ਘਰ ਦੇ ਮੁੱਖ ਦਰਵਾਜ਼ੇ ਤੇ ਹਨੇਰਾ ਰਹਿੰਦਾ ਹੈ, ਉਹਨਾਂ ਦੇ ਬਣਦੇ ਕੰਮ ਵੀ ਵਿਗੜ ਜਾਂਦੇ ਹਨ। ਮੁੱਖ ਦਰਵਾਜ਼ੇ ਤੇ ਹਨੇਰਾ ਰਹਿਣ ਨਾਲ ਘਰ ਵਿੱਚ ਸਕਾਰਾਤਮਕਤਾ ਦਾ ਪ੍ਰਵੇਸ਼ ਨਹੀਂ ਹੁੰਦਾ ਅਤੇ ਇਹ ਤਰੱਕੀ ਵਿੱਚ ਰੁਕਾਵਟ ਪਾਉਂਦਾ ਹੈ। ਨੰਬਰ 11, ਖੜ੍ਹੇ ਹੋ ਕੇ ਪਜਾਮਾ ਪਹਿਨਣਾ। ਖੜ੍ਹੇ ਹੋ ਕੇ ਪਜਾਮਾ ਜਾਂ ਪੈਂਟ ਪਹਿਨਣਾ ਚੰਗਾ ਨਹੀਂ ਹੁੰਦਾ। ਬਜ਼ੁਰਗਾਂ ਦਾ ਮੰਨਣਾ ਹੈ ਕਿ ਇਸ ਤਰ੍ਹਾਂ ਕੱਪੜੇ ਪਹਿਨਣ ਨਾਲ ਵਿਅਕਤੀ ਦੇ ਜੀਵਨ ਵਿੱਚ ਅਸਥਿਰਤਾ ਆ ਸਕਦੀ ਹੈ। ਨੰਬਰ 12, ਖੜ੍ਹੇ ਹੋ ਕੇ ਵਾਲ ਬੰਨ੍ਹਣਾ। ਬਹੁਤ ਸਾਰੀਆਂ ਔਰਤਾਂ ਖੜ੍ਹੇ ਹੋ ਕੇ ਵਾਲ ਬੰਨ੍ਹਦੀਆਂ ਹਨ। ਇਹ ਆਦਤ ਵੀ ਗਰੀਬੀ ਦਾ ਕਾਰਨ ਬਣਦੀ ਹੈ ਅਤੇ ਇਸ ਨਾਲ ਆਰਥਿਕ ਮੁਸ਼ਕਲਾਂ ਆ ਸਕਦੀਆਂ ਹਨ। ਨੰਬਰ 13, ਸਵੇਰੇ ਦੇਰ ਤੱਕ ਸੌਣਾ। ਸਵੇਰੇ ਸੂਰਜ ਨਿਕਲਣ ਤੱਕ ਸੌਂਦੇ ਰਹਿਣਾ ਚੰਗਾ ਨਹੀਂ ਹੁੰਦਾ। ਇਹ ਆਲਸ ਦਾ ਸੰਕੇਤ ਹੈ, ਜਿਸ ਨਾਲ ਘਰ ਵਿੱਚ ਬਰਕਤ ਨਹੀਂ ਹੁੰਦੀ। ਨੰਬਰ 14, ਦਰਖਤ ਦੇ ਹੇਠਾਂ ਪਿਸ਼ਾਬ ਕਰਨਾ। ਦਰਖਤ ਦੇ ਹੇਠਾਂ ਪਿਸ਼ਾਬ ਕਰਨਾ ਵੀ ਗਲਤ ਮੰਨਿਆ ਜਾਂਦਾ ਹੈ। ਇਸ ਨਾਲ ਵੀ ਗਰੀਬੀ ਆਉਂਦੀ ਹੈ। ਕਈ ਧਰਮਾਂ ਵਿੱਚ ਦਰਖਤਾਂ ਨੂੰ ਪਵਿੱਤਰ ਮੰਨਿਆ ਜਾਂਦਾ ਹੈ। ਉਹਨਾਂ ਦੇ ਹੇਠਾਂ ਅਪਵਿੱਤਰਤਾ ਫੈਲਾਉਣਾ ਬਦਕਿਸਮਤੀ ਲਿਆਉਂਦਾ ਹੈ। ਨੰਬਰ 15, ਟਾਇਲਟ ਵਿੱਚ ਗੱਲਾਂ ਕਰਨਾ। ਅੱਜ ਦੇ ਸਮੇਂ ਵਿੱਚ ਲੋਕ ਟਾਇਲਟ ਵਿੱਚ ਵੀ ਫੋਨ ਤੇ ਗੱਲਾਂ ਕਰਦੇ ਹਨ, ਜੋ ਪਵਿੱਤਰਤਾ ਦਾ ਅਪਮਾਨ ਹੈ, ਜਿਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਫੈਲਦੀ ਹੈ।
ਨੰਬਰ 16, ਪੁੱਠਾ ਸੌਣਾ। ਬਹੁਤ ਸਾਰੇ ਲੋਕਾਂ ਨੂੰ ਪੁੱਠਾ ਲੇਟਣ ਨਾਲ ਚੰਗੀ ਨੀਂਦ ਆਉਂਦੀ ਹੈ, ਪਰ ਇਹ ਗਲਤ ਆਦਤ ਵੀ ਬਹੁਤ ਬੁਰੀ ਮੰਨੀ ਜਾਂਦੀ ਹੈ। ਪੁੱਠਾ ਸੌਣਾ ਸਿਹਤ ਲਈ ਹਾਨੀਕਾਰਕ ਹੋਣ ਦੇ ਨਾਲ-ਨਾਲ ਇਸ ਨੂੰ ਵਾਸਤੂ ਅਨੁਸਾਰ ਵੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 17, ਕਬਰਿਸਤਾਨ ਵਿੱਚ ਹੱਸਣਾ। ਕਬਰਿਸਤਾਨ ਜਾਂ ਸ਼ਮਸ਼ਾਨ ਘਾਟ ਵਿੱਚ ਹੱਸਣਾ ਵੀ ਅਸ਼ੁਭ ਹੁੰਦਾ ਹੈ। ਕਬਰਿਸਤਾਨ ਇੱਕ ਅਜਿਹੀ ਥਾਂ ਹੈ ਜਿੱਥੇ ਸ਼ਾਂਤੀ ਅਤੇ ਸਤਿਕਾਰ ਬਣਾਈ ਰੱਖਣਾ ਚਾਹੀਦਾ ਹੈ। ਇੱਥੇ ਹੱਸਣਾ ਬੇਅਦਬੀ ਹੈ ਅਤੇ ਇਸ ਨਾਲ ਬਦਕਿਸਮਤੀ ਆਉਂਦੀ ਹੈ। ਨੰਬਰ 18, ਪੀਣ ਵਾਲਾ ਪਾਣੀ ਖੁੱਲ੍ਹਾ ਛੱਡਣਾ। ਪੀਣ ਵਾਲਾ ਪਾਣੀ ਰਾਤ ਨੂੰ ਖੁੱਲ੍ਹਾ ਨਹੀਂ ਛੱਡਣਾ ਚਾਹੀਦਾ। ਅਜਿਹਾ ਨਕਾਰਾਤਮਕ ਸ਼ਕਤੀਆਂ ਨੂੰ ਆਕਰਸ਼ਿਤ ਕਰਦਾ ਹੈ। ਪਾਣੀ ਨੂੰ ਹਮੇਸ਼ਾ ਢੱਕ ਕੇ ਰੱਖਣਾ ਚਾਹੀਦਾ ਹੈ। ਨੰਬਰ 19, ਚਮਗਾਦੜ ਦਾ ਘਰ ਵਿੱਚ ਵਾਸ। ਘਰ ਵਿੱਚ ਚਮਗਾਦੜ ਦਾ ਆਉਣਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਵਾਸਤੂ ਦੋਸ਼ ਬਣਿਆ ਰਹਿੰਦਾ ਹੈ। ਚਮਗਾਦੜ ਨੂੰ ਇੱਕ ਨਕਾਰਾਤਮਕ ਜੀਵ ਮੰਨਿਆ ਜਾਂਦਾ ਹੈ। ਜੇਕਰ ਉਹ ਘਰ ਵਿੱਚ ਆਉਣ ਤਾਂ ਇਹ ਵਾਸਤੂ ਦੋਸ਼ ਪੈਦਾ ਕਰਦਾ ਹੈ। ਨੰਬਰ 20, ਬਾਥਰੂਮ ਤੇ ਟਾਇਲਟ ਦੇ ਦਰਵਾਜ਼ੇ ਖੁੱਲ੍ਹੇ ਰੱਖਣਾ। ਇਹਨਾਂ ਦਰਵਾਜ਼ਿਆਂ ਨੂੰ ਖੁੱਲ੍ਹਾ ਰੱਖਣ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਫੈਲਦੀ ਹੈ। ਇਹ ਅਜਿਹੀਆਂ ਥਾਵਾਂ ਹਨ ਜਿੱਥੇ ਨਕਾਰਾਤਮਕ ਊਰਜਾ ਬਾਹਰ ਨਿਕਲਦੀ ਹੈ। ਦਰਵਾਜ਼ੇ ਖੁੱਲ੍ਹੇ ਰੱਖਣ ਨਾਲ ਇਹ ਊਰਜਾ ਪੂਰੇ ਘਰ ਵਿੱਚ ਫੈਲ ਜਾਂਦੀ ਹੈ। ਨੰਬਰ 21, ਔਲਾਦ ਨੂੰ ਹਰ ਵਕਤ ਕੋਸਣਾ। ਹਰ ਵਕਤ ਆਪਣੀ ਔਲਾਦ ਨਾਲ ਲੜਨਾ ਅਤੇ ਉਹਨਾਂ ਨੂੰ ਝਿੜਕਣਾ ਚੰਗਾ ਨਹੀਂ ਹੁੰਦਾ। ਇਸ ਨਾਲ ਉਹਨਾਂ ਦਾ ਆਤਮ ਵਿਸ਼ਵਾਸ ਖਤਮ ਹੋ ਜਾਂਦਾ ਹੈ ਅਤੇ ਘਰ ਦਾ ਮਾਹੌਲ ਵੀ ਖਰਾਬ ਹੁੰਦਾ ਹੈ। ਨੰਬਰ 22, ਦਰਵਾਜ਼ੇ ਤੇ ਬੈਠਣਾ। ਕੁਝ ਲੋਕਾਂ ਨੂੰ ਦਰਵਾਜ਼ੇ ਤੇ ਬੈਠਣਾ ਚੰਗਾ ਲੱਗਦਾ ਹੈ, ਜੋ ਕਿ ਗਲਤ ਮੰਨਿਆ ਜਾਂਦਾ ਹੈ। ਦਰਵਾਜ਼ੇ ਨੂੰ ਕਿਸੇ ਵੀ ਘਰ ਦਾ ਮੁੱਖ ਪ੍ਰਵੇਸ਼ ਦੁਆਰ ਮੰਨਿਆ ਜਾਂਦਾ ਹੈ, ਜਿਸ ਤੇ ਬੈਠਣਾ ਸਕਾਰਾਤਮਕ ਊਰਜਾ ਦੇ ਪ੍ਰਵਾਹ ਨੂੰ ਰੋਕਦਾ ਹੈ। ਨੰਬਰ 23, ਲਸਣ ਅਤੇ ਪਿਆਜ਼ ਦੇ ਛਿਲਕੇ ਜਲਾਉਣਾ। ਕੁਝ ਔਰਤਾਂ ਲਸਣ ਅਤੇ ਪਿਆਜ਼ ਦੇ ਛਿਲਕੇ ਸੁੱਟਣ ਦੀ ਬਜਾਏ ਚੁੱਲ੍ਹੇ ਵਿੱਚ ਹੀ ਜਲਾ ਦਿੰਦੀਆਂ ਹਨ, ਜਿਸ ਨਾਲ ਅੰਨ ਦੀ ਬਰਕਤ ਚਲੀ ਜਾਂਦੀ ਹੈ। ਇਹ ਅੰਨ ਅਤੇ ਭੋਜਨ ਦਾ ਅਪਮਾਨ ਹੈ, ਜਿਸ ਨਾਲ ਘਰ ਵਿੱਚ ਬਰਕਤ ਘੱਟ ਹੋ ਜਾਂਦੀ ਹੈ। ਨੰਬਰ 24, ਦੀਵੇ ਜਾਂ ਮੋਮਬੱਤੀ ਨੂੰ ਫੂਕ ਮਾਰ ਕੇ ਬੁਝਾਉਣਾ। ਅਜਿਹਾ ਕਰਨਾ ਵੀ ਚੰਗਾ ਨਹੀਂ ਮੰਨਿਆ ਜਾਂਦਾ। ਅਜਿਹਾ ਕਰਨਾ ਬੇਅਦਬੀ ਮੰਨੀ ਜਾਂਦੀ ਹੈ। ਦੀਵੇ ਨੂੰ ਹੱਥ ਹਿਲਾ ਕੇ ਜਾਂ ਫਿਰ ਕਿਸੇ ਹੋਰ ਤਰੀਕੇ ਨਾਲ ਬੁਝਾਉਣਾ ਚਾਹੀਦਾ ਹੈ।
ਨੰਬਰ 25, ਕਸਮਾਂ ਖਾਣਾ। ਵਾਰ-ਵਾਰ ਕਸਮਾਂ ਖਾਣ ਨਾਲ ਵੀ ਜੀਵਨ ਵਿੱਚ ਪਰੇਸ਼ਾਨੀਆਂ ਆਉਂਦੀਆਂ ਹਨ। ਇਹ ਆਦਤ ਇੱਕ ਨਕਾਰਾਤਮਕ ਗੁਣ ਹੈ ਜੋ ਵਿਅਕਤੀ ਦੇ ਜੀਵਨ ਵਿੱਚ ਪਰੇਸ਼ਾਨੀਆਂ ਲਿਆਉਂਦਾ ਹੈ। ਨੰਬਰ 26, ਪੁੱਠੀ ਚੱਪਲ ਨੂੰ ਸਿੱਧੀ ਨਾ ਕਰਨਾ। ਜੇਕਰ ਤੁਹਾਨੂੰ ਕੋਈ ਚੱਪਲ ਪੁੱਠੀ ਦਿਖਾਈ ਦੇਵੇ ਤਾਂ ਉਸ ਨੂੰ ਤੁਰੰਤ ਸਿੱਧਾ ਕਰ ਦੇਣਾ ਚਾਹੀਦਾ ਹੈ। ਪੁੱਠੀ ਪਈ ਚੱਪਲ ਨਕਾਰਾਤਮਕਤਾ ਦਾ ਪ੍ਰਤੀਕ ਹੁੰਦੀ ਹੈ। ਇਸ ਨੂੰ ਤੁਰੰਤ ਸਿੱਧੀ ਕਰਨਾ ਜ਼ਰੂਰੀ ਹੈ। ਨੰਬਰ 27, ਘਰ ਵਿੱਚ ਮੱਕੜੀ ਦਾ ਜਾਲ। ਘਰ ਵਿੱਚ ਮੱਕੜੀ ਦਾ ਜਾਲ ਲੱਗਿਆ ਰਹਿਣਾ ਉਜਾੜ ਦੀ ਨਿਸ਼ਾਨੀ ਹੈ। ਇਸ ਨੂੰ ਤੁਰੰਤ ਹਟਾ ਦੇਣਾ ਚਾਹੀਦਾ ਹੈ। ਮੱਕੜੀ ਦਾ ਜਾਲ ਲੱਗਿਆ ਰਹਿਣਾ ਆਲਸ ਅਤੇ ਉਜਾੜ ਦੀ ਨਿਸ਼ਾਨੀ ਹੈ। ਨੰਬਰ 28, ਰਾਤ ਨੂੰ ਝਾੜੂ ਲਗਾਉਣਾ। ਰਾਤ ਨੂੰ ਝਾੜੂ ਲਗਾਉਣਾ ਵੀ ਅਨੁਚਿਤ ਮੰਨਿਆ ਜਾਂਦਾ ਹੈ। ਰਾਤ ਨੂੰ ਝਾੜੂ ਲਗਾਉਣ ਨਾਲ ਘਰ ਦੀ ਸਕਾਰਾਤਮਕ ਊਰਜਾ ਬਾਹਰ ਚਲੀ ਜਾਂਦੀ ਹੈ ਅਤੇ ਇਹ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 29, ਦਾਨ ਨਾ ਕਰਨਾ। ਦਾਨ ਨਾ ਕਰਨ ਨਾਲ ਵੀ ਘਰ ਦੀ ਬਰਕਤ ਚਲੀ ਜਾਂਦੀ ਹੈ ਅਤੇ ਗਰੀਬੀ ਆ ਜਾਂਦੀ ਹੈ। ਦਾਨ ਕਰਨ ਨਾਲ ਘਰ ਵਿੱਚ ਬਰਕਤ ਆਉਂਦੀ ਹੈ। ਨੰਬਰ 30, ਜੂਠੇ ਭਾਂਡੇ ਰਾਤ ਨੂੰ ਛੱਡਣਾ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਜੂਠੇ ਭਾਂਡਿਆਂ ਨੂੰ ਸਵੇਰ ਲਈ ਛੱਡ ਦੇਣਾ ਮਾਂ ਲਕਸ਼ਮੀ ਅਤੇ ਮਾਂ ਅੰਨਪੂਰਨਾ ਨੂੰ ਨਾਰਾਜ਼ ਕਰਦਾ ਹੈ, ਜਿਸ ਨਾਲ ਆਰਥਿਕ ਸਥਿਤੀ ਤੇ ਬੁਰਾ ਅਸਰ ਪੈਂਦਾ ਹੈ। ਦੋਸਤੋ, ਇਹ ਸਾਰੇ ਕੰਮ ਸਾਡੇ ਰੋਜ਼ਾਨਾ ਜੀਵਨ ਵਿੱਚ ਛੋਟੀਆਂ-ਛੋਟੀਆਂ ਗਲਤੀਆਂ ਵਾਂਗ ਲੱਗਦੇ ਹਨ, ਪਰ ਇਹ ਸਾਡੇ ਘਰ ਦੀ ਬਰਕਤ ਨੂੰ ਖਤਮ ਕਰਕੇ ਗਰੀਬੀ ਦਾ ਕਾਰਨ ਬਣ ਸਕਦੇ ਹਨ। ਜੇਕਰ ਅਸੀਂ ਇਹਨਾਂ ਆਦਤਾਂ ਨੂੰ ਸੁਧਾਰ ਲਈਏ ਤਾਂ ਸਾਡੇ ਜੀਵਨ ਵਿੱਚ ਖੁਸ਼ਹਾਲੀ ਅਤੇ ਸ਼ਾਂਤੀ ਆ ਸਕਦੀ ਹੈ। ਦੋਸਤੋ, ਸਾਡੀ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਕਿਹੋ ਜਿਹੀ ਲੱਗੀ? ਕਮੈਂਟ ਕਰਕੇ ਆਪਣੀ ਰਾਏ ਸਾਨੂੰ ਜ਼ਰੂਰ ਦੇਣਾ। ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਜਾਣਕਾਰੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।